ਢਾਈ ਕੁ ਸਾਲ ਉਮਰ ਹੋਈ ਆ ਹਜੇ ਬੱਚੀ ਦੀ ਤੇ ਕੱਦ ਸੱਠੋਂ ਬਾਹਰ, ਬਾਡੀ ਬੁੱਡੀ ਵੀ ਪੂਰੀ ਵਧੀਆ ਬਣੀ ਹੋਈ ਆ, ਹਿੱਕ ਹੁੱਕ ਚੌੜੀ ਤੇ ਸੰਭ ਦੇਖੋ ਪੂਰਾ ਡਬਲ ਆ ਤੇ ਸਵਾਰੀ ਦੀ ਵੀ ਪਾਸ ਤੇ ਮੂਹਰੇ ਹੁਣ ਬਰੀਡਿੰਗ ਵੀ ਕਰੂ ਤੇ ਬਰੀਡਿੰਗ ਵਿੱਚ ਨਾਮ ਵੀ ਵਧੀਆ ਬਣਾਊ। ਕਿਹੜੇ ਜਿਹੜੇ ਹਿਸਾਬ ਨਾਲ ਬੱਚੀ ਦੀ ਬਾਡੀ ਬਣਤਰ ਹੈ, ਲੰਮੀ ਧੌਣ, ਕੰਨ ਸੁਨੱਖਾ। ਸਾਰੀ ਵੀਡੀਓ ਦੇ ਚਾਰ ਕੁ ਮਿੰਟਾਂ ਦੀ ਵੀਡੀਓ ਪੂਰੀ ਦੇਖ ਲਿਓ, ਸਾਰੀ ਡਿਟੇਲ ਦਵਾਂਗੇ। ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ ਅੱਜ ਫੇਰ ਇੱਕ ਨਵੀਂ ਸੁਬਾਹ ਦੇ ਨਾਲ ਨਵੀਂ ਬੱਚੀ ਦੀ ਵੀਡੀਓ ਲਿਆਏ ਆ। ਦੇਖਣ ਨੂੰ ਘੋੜੀ ਬਣੀ ਹੋਈ ਪਰ ਮੂੰਹੋਂ ਹਜੇ ਦੋ ਦੰਦ ਹੋਈ ਹੈ ਬੱਚੀ। ਢਾਈ ਕੁ ਸਾਲ ਇਸ ਦੀ ਉਮਰ ਉਮਰ ਆ। ਕੀ ਡਿਟੇਲ ਆ, ਕੀ ਮਾਰਕ ਆ, ਕਿਹੜੇ ਖਾਨਦਾਨ ਚੋਂ, ਸਾਰੀ ਡਿਟੇਲ ਦਵਾਂਗੇ, ਬਸ ਵੀਡੀਓ ਪੂਰੀ ਦੇਖ ਲਿਓ। ਵੀਡੀਓ ਆਪਣੀ ਹੈਗੀ ਆ ਚਾਰ ਕੁ ਮਿੰਟਾਂ ਦੀ ਤੇ ਚਾਰ ਕੁ ਮਿੰਟਾਂ 'ਚ ਆਪਾਂ ਚਾਰੇ ਪਾਸਿਓਂ ਦਿਖਾ ਦੇਣੀ ਹੈ, ਨੇੜਿਓਂ ਦੂਰੋਂ ਦਿਖਾ ਦੇਣੀ ਹੈ, ਤੋਰ ਕੇ ਦਿਖਾ ਦੇਣੀ ਆ, ਜਿੰਨੀ ਮੋਟੀ ਮੋਟੀ ਡਿਟੇਲ ਆ ਉਹ ਦੇ ਦੇਣੀ ਆ। ਜਿਹੜੀ ਬਾਡੀ ਬਣਤਰ ਆ ਹੱਡਾਂ ਪੈਰਾਂ ਦੀ ਉਹ ਤਾਂ ਸਾਰੀ ਤੁਸੀਂ ਆਪ ਹੀ ਦੇਖ ਲੈਣੀ ਆ ਬਾਹਰੋਂ। ਜਿਹੜੀ ਹੋਰ ਡਿਟੇਲ ਆ ਜਿਹੜੀ ਵੀਡੀਓ ਦੇ ਵਿੱਚ ਨਹੀਂ ਦਿਖਣੀ, ਜਿਵੇਂ ਬਾਲ ਭਰੀਆਂ ਹੋਈਆਂ, ਉਹ ਸਾਰੀ ਆਪਾਂ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਦੇ ਦੇਣੀ। ਤਾਂ ਮੈਂ ਤੁਹਾਨੂੰ ਕਿਹਾ ਵੀ ਚਾਰ ਕੁ ਮਿੰਟਾਂ ਦੀ ਵੀਡੀਓ ਆ, ਪੂਰੀ ਦੇਖ ਲਿਓ। ਬਾਕੀ ਦਿੰਦੇ ਆ ਡਿਟੇਲ ਤੁਹਾਨੂੰ ਕੀ ਮਾਰਕ ਆ। ਤੇ ਜਿਹੜੇ ਭਰਾਵਾਂ ਨੇ ਹਜੇ ਤਾਈਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਵੀ ਸੇਲ ਵਾਲੇ ਜਾਨਵਰਾਂ ਦੀ ਵੀਡੀਓ ਸਭ ਤੋਂ ਜਲਦੀ ਪਹੁੰਚ ਜੇ। ਕੱਲ੍ਹ ਮੈਂ ਨੀਲੀ ਚੰਬੀ ਬਸ਼ੇਰੀ ਦੀ ਵੀਡੀਓ ਪਾਈ ਸੀ ਤੇ ਉਹ ਬਾਬਾ ਜੀ ਦੀ ਕਿਰਪਾ ਨਾਲ ਛੇਤੀ ਸੁਬਾਹ ਹੀ ਸੇਲ ਹੋ ਗਈ ਤੇ ਬਹੁਤ ਸਾਰੇ ਭਰਾਵਾਂ ਦੇ ਰਾਤ ਤਾਈਂ ਫੋਨ ਆਉਂਦੇ ਰਹੇ ਬਾਈ ਬੱਚੀ ਦਾ ਰੇਟ, ਤੇ ਤਾਂ ਤੁਹਾਨੂੰ ਕਿਹਾ ਵੀ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਜੋ ਅਪਡੇਟ ਆ ਜਿਹੜੀ ਸਭ ਤੋਂ ਪਹਿਲਾਂ ਮਿਲ ਜੇ। ਤੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਵੀਡੀਓ ਨੂੰ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਬੱਚੀ ਕਿਵੇਂ ਦੀ ਲੱਗੀ ਤੁਹਾਨੂੰ। ਤੇ ਆਜੋ ਹੁਣ ਆਪਾਂ ਵੱਧਦੇ ਹਾਂ ਬੱਚੀ ਵੱਲ ਨੂੰ। ਜਿਵੇਂ ਦੋਸਤੋ ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂ ਵਿੱਚ ਹੀ ਦੱਸਤਾ ਵੀ ਹਜੇ ਢਾਈ ਕੁ ਸਾਲ ਦੀ ਹੈ, ਘੋੜੀ ਦਾ ਭੁਲੇਖਾ ਨਾ ਖਾ ਜਿਓ। ਜਿਹੜੀ ਬਾਡੀ ਬੁੱਡੀ ਆ, ਖੁੱਲ੍ਹਾ ਜੁੱਸਾ, ਹਿੱਕ ਹੁੱਕ ਖੁੱਲ੍ਹੀ ਆ, ਪੁੱਠਾ ਪੱਠਾ ਵਧੀਆ ਨਰੋਆ ਬਣਿਆ ਹੋਇਆ ਤੇ ਲੈਂਥ ਲੁੰਥ ਦੀ ਲੰਮੀ ਆ, ਦੇਖਣ ਨੂੰ ਭੁਲੇਖਾ ਘੋੜੀ ਦਾ ਹੀ ਪਾਉਂਦੀ ਆ, ਪਰ ਉਮਰੋਂ ਹਜੇ ਜਦੋਂ ਆ ਕੇ ਮੂੰਹ ਪੱਟੋਗੇ ਦੋ ਦੰਦ ਦੀ ਆ ਬੱਚੀ। ਮਾਰਕੇ ਬਾਰੇ ਗੱਲ ਕਰੀਏ ਤਾਂ ਮੱਥੇ ਪ੍ਰੋਪਰ ਬਲੇਜ ਆ, ਪੂਰਾ ਸਹੀ ਬਲੇਜ ਆ ਤੇ ਮਗਰਲੇ ਦੋ ਪੈਰ ਚਿੱਟੇ ਆ ਤੇ ਤੀਜਾ ਮੂਹਰਲਾ ਥੋੜ੍ਹਾ ਜਿਹਾ ਪੈਰ ਚਿੱਟਾ। ਮਾਰਵਾੜੀ ਵਛੇਰੀ ਆ। ਤੇ ਕੱਦ ਦੀ ਗੱਲ ਕਰੀਏ ਤਾਂ ਕੱਦ ਦੋਸਤੋ ਹੈਗਾ ਸੱਠ ਪਲੱਸ ਬੱਚੀ ਦਾ ਤੇ ਚਮਕ ਚੁਮਕ ਸੋਹਣੀ ਆ, ਸੰਭੀ ਹੋਈ ਆ, ਲੂਈ ਬਰੀਕ ਆ। ਤੇ ਇੱਕ ਵਾਰ ਸੰਬਾਂ ਦਾ ਸਾਈਜ਼ ਦੇਖ ਲਓ ਤੇ ਪਿੱਠ ਪੁੜਾ ਬਾਡੀ ਦੀ ਬਣਾਵਟ ਦੇਖ ਲਓ, ਗਰਦਨ ਲੰਮੀ ਆ, ਅੱਖਾਂ ਮੋਟੀਆਂ ਤੇ ਹਿੱਕ ਹੁੱਕ ਖੁੱਲ੍ਹੀ ਆ ਤੇ ਕੰਨ ਵੀ ਬਹੁਤ ਸੁਨੱਖਾ, ਕੁੰਡੀ ਵਾਲਾ ਕੰਨ ਆ, ਕੋਈ ਓਵਰਲੈਪਿੰਗ ਨਹੀਂ, ਕੋਈ ਦੂਰ ਨਹੀਂ ਰੱਖਦੀ, ਚੰਗੀ ਆ ਤੇ ਅੰਦਰ ਦੀ ਸਾਫ਼ ਆ, ਮੌਕੇ 'ਤੇ ਖਾਲੀ ਆ। ਤੁਸੀਂ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਵੀ ਕਰਵਾ ਸਕਦੇ ਆ।
ਤੇ ਦੂਜੀ ਗੱਲ ਸਵਾਰੀ ਦੀ ਪਾਸ ਆ, ਤੁਰਦੀ ਬਹੁਤ ਸੋਹਣਾ, ਬਾਕਮਾਲ ਤੁਰਦੀ, ਚਾਲ ਵੀ ਹੈਗੀ, ਐਂ ਨਹੀਂ ਵੀ ਜੇ ਦੋ ਦੰਦ ਹੋਈ ਆ ਤਾਂ ਹਜੇ ਪਤਾ ਨਹੀਂ ਸਿਰਫ ਉੱਪਰ ਹੀ ਬਿਠਾਉਂਦੀ ਉਹ ਉੱਪਰ ਵੀ ਬਿਠਾਉਂਦੀ ਹੈ ਤੇ ਚਾਲ ਦੀ ਵੀ ਵਧੀਆ ਪਾਸ ਆ। ਸੋ ਦੋਸਤੋ, ਸਾਰੇ ਤੁਹਾਡੀਆਂ ਸਾਰੀਆਂ ਮੰਗਾਂ ਹੀ ਇਹਦੇ ਵਿੱਚ ਪੂਰੀਆਂ ਹੋ ਜਾਣੀਆਂ। ਜਿਹੜੇ ਵੀਰ ਕਹਿੰਦੇ ਹੁੰਦੇ ਜਾਂ ਤਾਂ ਹੁੰਦੀ ਮੰਗ ਬਾਈ ਕੰਨਾਂ ਦੀ ਸੁਨੱਖੀ ਹੋਵੇ, ਦੇਖੋ ਕੰਨ ਵਾਲੇ ਤਾਂ ਤੈਂ ਤੋੜੀ ਜਾਂਦੇ, ਕਿੰਨੇ ਚੰਗੇ ਕੰਨ ਲੱਗੇ ਹੋਏ ਆ। ਤੇ ਦੂਜੀ ਹੁੰਦਾ ਬਾਈ ਮਾਰਕਾ ਸਹੀ ਹੋਵੇ, ਮਾਰਕਾ ਵੀ ਪੂਰਾ ਸਹੀ ਪਰਫੈਕਟ ਪਟਾ, ਨਾ ਟੁੱਟਦਾ, ਨਾ ਜ਼ਿਆਦਾ ਬਰੀਕ ਆ, ਨਾ ਜ਼ਿਆਦਾ ਚੌੜਾ, ਤੇ ਮਗਰਲੇ ਦੋ ਪੈਰ ਵੀ ਬਰਾਬਰ ਚਿੱਟੇ ਆ, ਉਹ ਵੀ ਮੰਗ ਪੂਰੀ ਹੋ ਜੂ। ਹਿੱਕ ਦੀ ਵੀ ਖੁੱਲ੍ਹੀ ਆ, ਬਾਡੀ ਵੀ ਨਰੋਈ ਆ, ਹਾਈਟ ਵੀ ਸੋਹਣੀ ਆ। ਸੋ ਹਾਈਟ ਵਾਲਾ ਵੀ ਸਾਰਾ ਉਹ ਭੁਲੇਖਾ ਕੱਢ ਦੋ ਵੀ ਯਾਰ ਹਾਈਟ ਨੂੰ। ਤੇ ਦੂਜੀ ਗੱਲ ਨਵੀਂ ਉਮਰ ਦੀ ਆ, ਸਵਾਰੀ ਵਾਲੀ ਵੀ ਆ, ਸਵਾਰੀ ਵਾਲਾ ਵੀ ਚਾਅ ਪੂਰਾ ਹੋਊ ਤੇ ਉਮਰ ਨਵੀਂ ਦੀ ਨਵੀਂ ਮੰਨ ਲਓ ਬਈ ਸਵਾਰੀ ਵੀ ਕਰਾਊ ਤੁਹਾਨੂੰ, ਹਜੇ ਨਵੇਂ ਸੂਇਆਂ ਪੈਣੀ ਆ ਤੇ ਨਵੀਂ ਉਮਰ ਦੀ ਆ। ਤੇ ਬਾਕੀ ਹਜੇ ਇਹਦੀ ਹਾਈਟ ਵਧਾਉਣ ਵਾਲੀ ਉਮਰ ਵੀ ਹਜੇ ਰਹਿੰਦੀ ਆ, ਆਪਾਂ ਮੰਨ ਲਈਏ ਵੀ ਹਜੇ ਤਾਂ ਨਹੀਂ, ਹਾਈਟ ਹੋਰ ਵੀ ਕਰਨੀ। ਬਾਕੀ ਮੇਨ ਗੱਲ ਸਭ ਤੋਂ ਜ਼ਿਆਦਾ ਜਿਹੜੀ ਸਹੀ ਹੈ ਵੀ ਸਾਊ ਠੰਡੀ ਆ, ਪਰਿਵਾਰ 'ਚ ਚਾਹੇ ਬੱਚੇ ਖੋਲ੍ਹੀ ਫਿਰਨ, ਜੋ ਮਰਜ਼ੀ ਬਜ਼ੁਰਗ ਖੋਲ੍ਹੀ ਫਿਰੇ, ਜੋ ਮਰਜ਼ੀ ਖੋਲ੍ਹੇ, ਸਾਊ ਠੰਡੀ ਆ, ਸੁਭਾਅ ਦੀ ਠੰਡੀ ਹੈ। ਤੇ ਬਾਕੀ ਡਿਟੇਲ ਤੁਹਾਨੂੰ ਦੇ ਦਿੱਤੀ ਦੋਸਤੋ, ਜੇ ਤੁਹਾਡੇ ਪਸੰਦ ਆਈ ਘੋੜੀ, ਮਨ ਨੂੰ ਜਚੀ, ਤਾਂ ਫਾਰਮ ਦਾ ਐਡਰੈਸ ਵੀ ਤੁਹਾਨੂੰ ਪਤਾ ਤੇ ਨੰਬਰ ਉੱਪਰ ਕਰ ਲਿਓ ਨੋਟ, ਅਠਾਨਵੇਂ ਸੱਤ ਸੌ ਬਾਈ ਅਠਾਨਵੇਂ ਨੌ ਸੌ ਸੱਠ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਇਹ ਦੋ ਨੰਬਰ ਆਪਣੇ ਤੇ ਫੋਨ ਲਾ ਕੇ ਡਿਟੇਲ ਲੈ ਲਿਓ। ਤੇ ਮਿਲਦੇ ਹਾਂ ਨਵੀਂ ਵੀਡੀਓ ਨਾਲ। ਬਹੁਤ ਬਹੁਤ।